ਪੰਜਾਬ ਕਾਂਗਰਸ ਦੇ ਬੁਲਾਰੇ ਕੁਲਜੀਤ ਸਿੰਘ ਗੱਗੀ ਗਿੱਲ ਨੇ ਅੱਜ malerkotla ਦੇ ਕਾਰਨਰ ਕੈਫੇ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਘੇਰੀ ਕੇਂਦਰ ਸਰਕਾਰ। ਉਹਨਾਂ ਕਿਹਾ ਕਿ ਸੰਸਦ ਦੇ ਵਿੱਚ ਅਮਿਤ ਸ਼ਾਹ ਦੁਆਰਾ ਬਾਬਾ ਜੀ ਭੀਮ ਰਾਓ ਅੰਬੇਡਕਰ ਦੇ ਉੱਪਰ ਟਿੱਪਣੀ ਕਰਨਾ ਬਹੁਤ ਹੀ ਨਿੰਦਣਯੋਗ ਹੈ ਅਤੇ ਜੇਕਰ ਅਮਿਤ ਸ਼ਾਹ ਵੱਲੋਂ ਇਸ ਮੁੱਦੇ ਦੇ ਉੱਪਰ ਮਾਫੀ ਨਹੀਂ ਮੰਗੀ ਜਾਂਦੀ ਤਾਂ ਇਸ ਸੰਘਰਸ਼ ਨੂੰ ਹੋਰ ਤੇਜ਼ੀ ਦੇ ਨਾਲ ਅੱਗੇ ਲਿਜਾਇਆ ਜਾਏਗਾ।
ਮੇਰਾ ਨਾਮ ਕੁਲਜੀਤ ਸਿੰਘ ਗੱਗੀ ਗਿੱਲ ਹੈ ਜੀ। ਮੈਂ ਪੰਜਾਬ ਕਾਂਗਰਸ ਦਾ ਬੁਲਾਰਾ ਹਾਂ ਤੇ ਅੱਜ ਮੇਰੀ ਪਾਰਟੀ ਵੱਲੋਂ ਡਿਊਟੀ ਲਾਈ ਗਈ ਸੀ ਜ਼ਿਲ੍ਹਾ malerkotla ਦੇ ਵਿੱਚ, ਜੋ ਅਮਿਤ ਸ਼ਾਹ ਜੀ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਰਾਜ ਸਭਾ ਦੇ ਵਿੱਚ ਅਪਮਾਨ ਕੀਤਾ ਗਿਆ, ਉਹਦੇ ਬਾਰੇ ਪ੍ਰੈਸ ਕਾਨਫਰੰਸ ਜ਼ਿਲ੍ਹਾ malerkotla ਦੇ ਵਿੱਚ ਕਰਨੀ ਸੀ।
ਜੀ। ਜੀ।
ਸਾਡਾ ਮਕਸਦ ਜਿਹੜੀ ਪ੍ਰੈਸ ਕਾਨਫਰੰਸ ਦਾ ਇਹੀ ਸੀ ਕਿ ਅਸੀਂ ਕਾਂਗਰਸ ਪਾਰਟੀ ਜਿਹੜੇ ਸੰਵਿਧਾਨ ਦੇ ਨਿਰਮਾਤਾ ਦਾ ਅਪਮਾਨ ਕੀਤਾ ਗਿਆ ਵਾ ਅਮਿਤ ਸ਼ਾਹ ਜੀ ਵੱਲੋਂ, ਅਸੀਂ ਇਹ ਲੜਾਈ ਉਹਨਾਂ ਟਾਈਮ ਲੜਾਂਗੇ ਜਿੰਨਾ ਟਾਈਮ ਉਹ ਮਾਫੀ ਨਹੀਂ ਮੰਗ ਲੈਂਦੇ ਤੇ ਉਹ ਆਪਦੇ ਅਹੁਦੇ ਦੇ ਉੱਤੋਂ ਜਿਹੜਾ ਅਸਤੀਫਾ ਨਹੀਂ ਦੇ ਦਿੰਦੇ। ਸੋ ਅੱਜ malerkotla ਦੀ ਜ਼ਿਲ੍ਹਾ ਇਕਾਈ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲਿਆ। ਕੱਲ੍ਹ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਇਸ ਦੇ ਵਿਰੋਧ ਵਿੱਚ ਪ੍ਰਦਰਸ਼ਨ ਕੀਤੇ ਜਾਣਗੇ।
ਇੱਕ ਮਿੰਟ ਰੋਕ ਲਈ, ਇੱਕ ਮਿੰਟ ਰੋਕ ਲਈ, ਉਹ ਰੁਕ ਜਾਓ ਯਾਰ ਇੱਕ ਮਿੰਟ।
ਜੇ ਫਿਰ ਵੀ ਕੋਈ ਗੱਲ ਨਹੀਂ ਬਣਦੀ ਤਾਂ ਕਾਂਗਰਸ ਪਾਰਟੀ ਵੱਡੇ ਸੰਘਰਸ਼ ਨੂੰ ਆਰੰਭਣ ਦੀ ਜਿਹੜੀ ਨੀਤੀ ਆ ਉਹ ਅਪਣਾਊਗੀ।
ਇਹ ਜਿਹੜਾ ਪ੍ਰਦਰਸ਼ਨ ਆ ਤੁਹਾਡਾ ਕਿਤੇ ਇੱਕ ਥਾਂ ਤੇ ਹੋਊਗਾ ਜਾਂ ਲੋਕਾਂ ਦੇ ਕੋਈ ਬਾਜ਼ਾਰਾਂ 'ਚ ਜਾ ਕੇ ਹੋਏਗਾ?
ਜੀ ਨਹੀਂ, ਇਹ ਬਿਲਕੁਲ ਨਹੀਂ, ਇਹ ਜਿਹੜੇ ਜ਼ਿਲ੍ਹਿਆਂ ਦੇ ਮੁਤਾਬਕ ਹੋਊਗਾ ਜੀ। ਜ਼ਿਲ੍ਹਿਆਂ ਦੇ ਅਲੱਗ-ਅਲੱਗ ਜਿਹੜੇ ਜਿਹੜੀਆਂ ਇਕਾਈਆਂ ਨੇ ਉਹ ਆਪਦੇ ਚਾਹੇ ਡੀਸੀ ਦਫ਼ਤਰਾਂ ਦੇ ਅੱਗੇ ਕਰਨ, ਡੀਸੀ ਦਫ਼ਤਰਾਂ ਨੂੰ ਮੈਮੋਰੈਂਡਮ ਦੇਣ, ਚਾਹੇ ਉਹ ਆਪਦੇ ਜ਼ਿਲ੍ਹਾ ਦਫ਼ਤਰਾਂ ਦੇ ਕਰਨ, ਪਰ ਸਾਡੇ ਪ੍ਰਦਰਸ਼ਨ ਦੇ ਵਿੱਚ ਲੋਕਾਂ ਨੂੰ ਕੋਈ ਤਕਲੀਫ ਆਵੇ ਇਹ ਇੱਦਾਂ ਦਾ ਬਿਲਕੁਲ ਨਹੀਂ ਹੋਊਗਾ ਜੀ। ਕੋਈ ਰੋਡ ਜਾਮ ਨਹੀਂ ਹੋਊਗੀ, ਸਿਰਫ ਇੱਕ ਸਿੰਬੋਲਿਕ ਜਿਹੜਾ ਪ੍ਰਦਰਸ਼ਨ ਆ ਉਹ ਕਾਂਗਰਸ ਪਾਰਟੀ ਕਰੂਗੀ ਤੇ ਇਹ ਜਿਹੜੀ ਲੜਾਈ ਆ ਅੰਬੇਦਕਰ ਸਾਹਿਬ ਦੇ ਜਿਹੜੇ ਇੱਜ਼ਤ ਨੂੰ ਬਹਾਲ ਰੱਖਣ ਲਈ, ਉਹਨਾਂ ਦਾ ਰੁਤਬਾ ਬਰਕਰਾਰ ਰੱਖਣ ਵਾਸਤੇ ਕਾਂਗਰਸ ਹਮੇਸ਼ਾ ਸੰਵਿਧਾਨ ਨੂੰ ਬਚਾਉਣ ਦੀ ਜਿਹੜੀ ਲੜਾਈ ਆ ਉਹ ਲੜਦੀ ਰਹੂਗੀ।
ਜਿਹੜਾ ਬਜਾ- ਆ ਬਾਜ਼ਾਰਾਂ ਵਿੱਚ ਜਾਂ ਹੋਰ ਜਾਂ ਨਹੀਂ ਜਾਓਗੇ, ਆਮ ਜਨਤਾ ਨੂੰ ਤੇਰੇ ਬਾਰੇ ਪਤਾ ਹੀ ਨਹੀਂ ਲੱਗਣਾ ਵੀ ਕੀ ਹੋ ਰਿਹਾ।
ਅੱਛਾ, ਇਹ
ਇਹ ਅੱਜ ਸਾਡਾ ਅੱਜ ਸਾਡਾ ਅੱਜ ਤੁਹਾਡੇ ਮੀਡੀਆ ਦੇ ਸਾਥੀਆਂ ਨੂੰ ਬੁਲਾਉਣ ਦਾ ਸਾਡਾ ਇਹੀ ਮਕਸਦ ਆ।
ਡੀਸੀ ਨੂੰ ਮੈਮੋਰੈਂਡਮ ਦੇ ਦਿੱਤਾ, ਆਮ ਜਨਤਾ ਨੂੰ ਤਾਂ ਉਹਦੇ ਬਾਰੇ ਪਤਾ ਹੀ ਨਹੀਂ ਲੱਗਦਾ ਗੱਲ ਕੀ ਹੈ।
ਅਸੀਂ ਅਸੀਂ ਤੁਹਾਨੂੰ ਇਸੇ ਕਰਕੇ ਬੁਲਾਇਆ ਵਾ ਮੀਡੀਆ ਦੇ ਸਾਥੀਆਂ ਨੂੰ, ਕਿਉਂਕਿ ਸਾਰੇ ਲੋਕ ਜਿਹੜੇ ਆ ਕਿਤੇ ਨਾ ਕਿਤੇ ਜਿਹੜੇ ਉਹ ਤੁਸੀਂ ਸਾਡੇ ਵਿਚੋਲੇ ਹੋ, ਲੋਕਾਂ ਤੱਕ ਸਾਡੀ ਗੱਲ ਤੁਸੀਂ ਲੈ ਕੇ ਜਾਣੀ ਆ। ਇਸੇ ਕਰਕੇ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਹੀ ਇਹ ਆ ਕਿ ਜਿਹੜੇ ਇੱਥੋਂ ਦੇ ਲੋਕਲ ਲੋਕ ਨੇ ਉਹਨਾਂ ਤੱਕ ਸਾਡੀ ਆਵਾਜ਼ ਪਹੁੰਚੇ ਤੇ ਉਹ ਸਾਡਾ ਵੱਧ ਤੋਂ ਵੱਧ ਆ ਕੇ ਜਿਹੜਾ ਉਹ ਸਾਥ ਦੇਣ।
ਅੱਛਾ, ਕਿੰਨਾ ਕੁ ਤੁਹਾਨੂੰ ਲੱਗਦਾ, ਕੀ ਲੱਗਦਾ ਕਿ ਇਸ ਜੋ ਤੁਸੀਂ ਪ੍ਰੋਟੈਸਟ ਕਰੋਗੇ, ਜੋ ਤੁਸੀਂ ਕਹਿੰਦੇ ਵੀ ਕੱਲ੍ਹ ਤੁਸੀਂ ਮੈਮੋਰੰਡਮ ਦੇ ਰਹੇ ਹੋ ਜਾਂ ਤੁਸੀਂ ਅ, ਇਹਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹੋ, ਕਿੰਨਾ ਕੁ ਅਸਰ ਹੋਣ ਦੀ ਉਮੀਦ ਹੈ ਕੇਂਦਰ ਸਰਕਾਰ 'ਤੇ?
ਦੇਖੋ, ਕੇਂਦਰ ਸਰਕਾਰ ਜਿਹੜੀ ਹੈਗੀ ਆ, ਉਹ ਤਾਨਾਸ਼ਾਹ ਸਰਕਾਰ ਬਣ ਕੇ ਬੈਠੀ ਹੋਈ ਹੈ। ਸਾਨੂੰ ਵੀ ਪਤਾ ਕਿ ਉਹਨਾਂ ਨਾਲ ਲੜਾਈ ਲੜਨੀ ਹੈ ਜਿਹੜੀ, ਉਹ ਸੌਖੀ ਨਹੀਂ ਹੈ, ਪਰ ਸਾਡਾ ਫਰਜ਼ ਬਣਦਾ ਦੇਸ਼ ਦੇ ਨਾਗਰਿਕ ਨਾਗਰਿਕ ਹੋਣ ਦੇ ਬਾਵਜੂਦ, ਜਿਨ੍ਹਾਂ ਨੇ ਸਾਨੂੰ ਸਾਰੇ ਹੱਕ ਦਿਲਾਏ ਆ, ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਤੱਕ ਪਹੁੰਚਾਇਆ ਵਾ, ਅੱਜ ਭਾਰਤ ਨੂੰ ਜੇ ਇੱਕ ਪੂਰੀ ਦੁਨੀਆ ਦੇ ਵਿੱਚ ਤਾਕਤਵਰ ਦੇਸ਼ ਦਾ ਦੇਸ਼ ਲਈ ਜਾਣਿਆ ਜਾਂਦਾ ਆ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸੰਵਿਧਾਨ ਦਾ ਬਹੁਤ ਵੱਡਾ ਹੱਥ ਆ। ਉਸ ਉਸੇ ਸੰਵਿਧਾਨ ਕਰਕੇ ਅੱਜ ਪਿਛੜੇ ਹੋਏ ਲੋਕਾਂ ਨੂੰ, ਦਲਿਤ ਲੋਕਾਂ ਨੂੰ ਜਿਹੜੇ ਹੱਕ ਨੇ, ਉਹ ਬਾਬਾ ਸਾਹਿਬ ਅੰਬੇਦਕਰ ਵੱਲੋਂ ਦਿੱਤੇ ਗਏ ਆ। ਇਸੇ ਸੰਵਿਧਾਨ ਦੀ ਤਰਜੀਹ ਦੇ ਉੱਤੇ ਜਿਹੜੇ ਲੋਕ ਨੇ, ਉਹ ਆਪਦੇ ਆਪਦੇ ਜਿਹੜੀਆਂ ਵੱਡੀਆਂ ਪੋਜੀਸ਼ਨਾਂ ਦੇ ਉੱਤੇ, ਉਹੀ ਚੀਜ਼ਾਂ ਜਿਹੜੀਆਂ ਭਾਜਪਾ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ। ਕਿਤੇ ਨਾ ਕਿਤੇ ਭਾਜਪਾ ਦੀ ਜਿਹੜੀ ਮਨੂਵਾਦੀ ਸੋਚ ਆ ਤੇ ਆਰਐਸਐਸ ਦਾ ਜਿਹੜਾ ਏਜੰਡਾ ਆ, ਉਹ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦਾ ਆ। ਸੋ ਅਸੀਂ ਰਹਿੰਦੇ ਦਮ ਤੱਕ ਕਾਂਗਰਸ ਪਾਰਟੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਜਿਹੜਾ ਉਹਨਾਂ ਦਾ ਅਪਮਾਨ ਕੀਤਾ ਗਿਆ ਵਾ ਭਾਰਤੀ ਜਨਤਾ ਪਾਰਟੀ ਵੱਲੋਂ, ਉਹਦੀ ਲੜਾਈ ਜਦ ਤੱਕ ਅਮਿਤ ਸ਼ਾਹ ਜੀ ਮਾਫੀ ਨਹੀਂ ਮੰਗਦੇ, ਓਨਾ ਸਮਾਂ ਸੜਕਾਂ ਦੇ ਉੱਤੇ ਕਰਾਂਗੇ ਤੇ ਜੋ ਇਸ ਤੋਂ ਵੱਡਾ ਕੋਈ ਪ੍ਰੋਗਰਾਮ ਉਲੀਕਿਆ ਜਾਵੇਗਾ, ਉਹ ਵੀ ਤੁਹਾਡਾ ਤੁਹਾਨੂੰ ਦੱਸ ਦਿੱਤਾ ਜਾਊਗਾ ਮੀਡੀਆ ਦੇ ਸਾਥੀਆਂ ਨੂੰ।